ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਸਪੈਸ਼ਲ ਸੂਟਸ ਲੈ ਕੇ ਆਇਆ ਤੁਹਾਡੇ ਵਾਸਤੇ ਜੀ, Ramtex brand ਦੇ digital ਪ੍ਰਿੰਟ ਦੇ ਬੜੇ ਪਿਆਰੇ ਪੀਸ ਆਏ ਆ। ਪ੍ਰੀਮੀਅਮ ਕੁਆਲਿਟੀ ਪਿਓਰ ਕਾਟਨ ਜੀ। ਆ ਸਾਰਾ ਨੈਕ ਤੇ ਚਿਕਨ ਵਰਕ ਦਾ ਕੰਮ ਹੈ। ਜਿਹੜਾ ਪੀਸ ਓਪਨ ਕਰਿਆ, ਸਪੈਸ਼ਲ ਕਰੀਮ ਕਲਰ ਦਾ ਪੀਸ ਹੈ। ਪਹਿਲਾਂ ਤਾਂ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਅਗਰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ। ਲੋ ਜੀ, ਦੁਪੱਟਾ ਪਿਓਰ tabby muslin ਦਾ। 8 ਪੀਸ ਆਇਆ ਜੀ। ਵੀਡੀਓ ਲਾਸਟ ਤੱਕ ਦੇਖਿਓ, ਸਾਰੇ ਪੀਸ ਓਪਨ ਕਰਕੇ ਦਿਖਾਊਂਗਾ। ਬੜੇ ਪਿਆਰੇ ਪੀਸ ਆਏ ਨੇ। ਆ ਦੇਖੋ, ਸਪੈਸ਼ਲ ਕਰੀਮ ਕਲਰ ਦਾ ਪੀਸ ਹੈ, digital ਪ੍ਰਿੰਟਿੰਗ ਹੈ, ਪਾਕਿਸਤਾਨੀ ਪ੍ਰਿੰਟ ਬਹੁਤ ਹੀ ਪਿਆਰਾ ਬਣਿਆ ਹੋਇਆ ਜੀ। ਸਪੈਸ਼ਲ ਆਰਟੀਕਲ ਹੈ। ਇੱਕ ਆਏਗਾ ਇਸ ਦੇ ਵਿੱਚ ਸੇਮ ਦੇ ਵਿੱਚ ਤੁਹਾਨੂੰ ਬਲੈਕ ਕਲਰ ਮਿਲੇਗਾ, ਬੜਾ ਪਿਆਰਾ ਕਲਰ ਹੈ। ਲਓ ਜੀ, forever colour, forever colour ਜੀ। ਬਲੈਕ ਸਭ ਦਾ ਫੇਵਰਟ ਹੁੰਦਾ, ਬਲੈਕ ਤੇ ਕਰੀਮ ਸਪੈਸ਼ਲ ਕਲਰ ਨੇ, ਬਿਊਟੀਫੁਲ ਕਲਰ। ਲਓ ਜੀ, ਸਭ ਦੇ ਡਿਜ਼ਾਈਨ ਡਿਫਰੈਂਟ ਹੋਣਗੇ। ਇਹਦੇ ਵਿੱਚ ਸੇਮ ਦੋ ਪੀਸ ਨੇ, ਇੱਕ ਆਹ ਡਿਜ਼ਾਈਨ ਹੈ, ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ। ਡਿਜ਼ਾਈਨ ਇੱਕ ਤੇ ਦੋ ਦੋ ਰੰਗ। 8 ਪੀਸ ਆਏ ਆ ਬੜੇ ਪਿਆਰੇ, ਚਾਰ ਡਿਜ਼ਾਈਨ ਹੋਣਗੇ ਡਿਫਰੈਂਟ। ਬਾਜੂ ਦਾ ਕੱਪੜਾ ਇਹਦਾ ਐਕਸਟਰਾ ਹੀ ਦਿੱਤਾ ਹੋਇਆ ਜੀ। ਆ ਦੇਖੋ, ਇਹਦਾ ਬਾਜੂ ਦਾ ਕੱਪੜਾ ਐਕਸਟਰਾ ਦਿੱਤਾ ਹੋਇਆ। digital ਪ੍ਰਿੰਟਿੰਗ ਹੈ, ਬੜੀ ਪਿਆਰੀ ਆਈਟਮ ਹੈ, ਬਿਊਟੀਫੁਲ ਆਈਟਮ ਹੈ। ਸਾਰਾ ਚਿਕਨ ਵਰਕ ਦਾ ਕੰਮ ਹੈ, digital ਪ੍ਰਿੰਟ ਹੈ, Ramtex ਦਾ ਲੋਗੋ ਲੱਗਿਆ ਹੋਇਆ, ਲੋਗੋ ਦਿਖਾਓ, ਆ ਚੈੱਕ ਕਰੋ। ਇਹ ਬ੍ਰਾਂਡ ਦੇ ਪੀਸ ਨੇ, ਪਿਓਰ ਕਾਟਨ, ਪ੍ਰੀਮੀਅਮ ਕੁਆਲਿਟੀ। ਦੁਪੱਟੇ ਸਾਰਿਆਂ ਦੇ ਸੋਹਣੇ ਨੇ, ਅਲਟੀਮੇਟ ਦੁਪੱਟੇ ਨੇ, ਸਪੈਸ਼ਲ ਪੀਸ ਨੇ। ਅਗਰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਚੈੱਕ ਕਰੋ ਜੀ, ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ, ਬੜਾ ਪਿਆਰਾ ਦੁਪੱਟਾ ਆਏਗਾ ਜੀ। digital ਪ੍ਰਿੰਟ ਦਾ ਖੁੱਲਾ ਡੁੱਲਾ ਦੁਪੱਟਾ ਆਏਗਾ 2.5 ਮੀਟਰ ਦਾ। ਸੇਮ ਦੇ ਵਿੱਚ ਕਲਰ ਮਿਲੂਗਾ ਇੱਕ ਤੁਹਾਨੂੰ ਏਅਰ ਫੋਰਸ ਕਲਰ ਜੀ, ਬੜਾ ਪਿਆਰਾ ਕਲਰ ਹੈ, ਸਪੈਸ਼ਲ ਕਲਰ ਹੈ। ਸਪੈਸ਼ਲ ਬ੍ਰਾਂਡ ਦੀ ਆਈਟਮਾਂ ਦੀ ਖਾਸੀਅਤ ਇਹ ਹੁੰਦੀ ਹੈ ਕਿ ਇਹਨਾਂ ਦੀ ਪ੍ਰਿੰਟਿੰਗ ਦੇ ਨਾਲ ਫੈਬਰਿਕ, ਮੈਂ ਕਹਿੰਦਾ ਜੀ ਅਲਟੀਮੇਟ, ਯਾਨੀ ਕਿ ਮਤਲਬ ਕਿ ਇਹ ਨਹੀਂ ਹੈਗਾ ਕਾਮਨ ਚੀਜ਼ ਨਹੀਂ ਹੋਏਗੀ ਵੀ ਹਰ ਇੱਕ ਕੋਈ ਪਾਏਗਾ, ਜਿਹੜਾ ਲਏਗਾ, ਬਾਏ ਕਰੇਗਾ, ਉਹੀ ਪਾਏਗਾ। ਸਪੈਸ਼ਲ ਆਰਟੀਕਲ ਹੈ। ਦੁਪੱਟਾ ਦੇਖੋ ਕਿੰਨਾ ਪਿਆਰਾ, ਕੰਚ ਵਰਗੇ ਦੁਪੱਟੇ ਪਏ ਨੇ tabby muslin ਦੇ ਪਿਓਰ। ਇਸ ਟਾਈਮ ਦਾ ਟ੍ਰੈਂਡਿੰਗ ਫੈਬਰਿਕ ਹੈ, ਦੁਪੱਟਿਆਂ ਦਾ ਵੀ ਫੈਬਰਿਕ ਟ੍ਰੈਂਡਿੰਗ ਹੈ ਇਸ ਟਾਈਮ। ਆ ਦੇਖੋ, ਕਲਰ ਦੇਖੋ ਕਿੱਡਾ ਪਿਆਰਾ ਹੈ, ਬਿਲਕੁਲ ਨਵਾਂ ਰੰਗ ਜੀ, ਪਿਸਤਾ ਗ੍ਰੀਨ, ਪੋਇਜ਼ਲ ਗ੍ਰੀਨ ਜਿਹਾ ਕਲਰ ਹੈ, ਬੜਾ ਪਿਆਰਾ ਕਲਰ ਹੈ। ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ, ਡਿਫਰੈਂਟ, ਟੋਟਲੀ ਡਿਫਰੈਂਟ ਆਈਟਮ ਹੈ। ਪ੍ਰਿੰਟਿੰਗ ਅਲਟੀਮੇਟ ਹੈ, ਦੂਰੋਂ ਐ ਲੱਗਿਆ ਜਿਵੇਂ ਵਰਕ ਕਰਿਆ। ਬੜੀ ਪਿਆਰੀ ਆਈਟਮ ਹੈ, ਯੂਨੀਕ ਹੈ, ਕੁਝ ਅਲੱਗ ਚੀਜ਼ ਹੈ। ਇਹ ਹੁੰਦੇ ਆ ਅਲੱਗ ਪੀਸ। ਆ ਲਓ, ਪਾਰਟੀ ਤੇ ਜਿਵੇਂ ਮਰਜ਼ੀ, ਬਾਹਰ ਅੰਦਰ ਫੰਕਸ਼ਨ ਤੇ ਤੁਸੀਂ ਆਫਿਸ ਵੇਅਰ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਪ੍ਰੀਮੀਅਮ ਕੁਆਲਿਟੀ, ਬਿਨਾਂ ਲਾਈਨਿੰਗ ਤੋਂ ਸੂਟ ਬਣੇਗਾ ਜੀ। ਆ ਲਓ, ਦੁਪੱਟਾ ਦੇਖੋ ਕਿੰਨਾ ਸੋਹਣਾ, ਆਏ ਹਾਏ ਹਾਏ, ਕੀ ਬਾਤ ਹੈ। ਦੁਪੱਟਾ ਚੈੱਕ ਕਰੋ, ਕਿੰਨਾ ਸ਼ਾਨਦਾਰ ਦੁਪੱਟਾ ਹੈ। ਲੋ ਜੀ, ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਕਲਰ ਹੈ ਜੀ, ਗਾਜਰੀ ਕਲਰ। ਆ ਦੇਖੋ ਕਿੰਨਾ ਪਿਆਰਾ ਕਲਰ ਹੈ, ਆ ਦੇਖੋ ਕਿੰਨਾ ਸੋਹਣਾ ਕਲਰ ਹੈ, ਦੇਖਿਓ ਗਾਜਰੀ, ਇੱਕ ਗਾਜਰੀ ਕਲਰ ਆ ਗਿਆ ਜੀ। ਮੈਂ ਸਾਰਿਆਂ ਦੇ ਦੁਪੱਟੇ, ਸਾਰਿਆਂ ਦੇ ਸੂਟ ਓਪਨ ਕਰਕੇ ਜਾਣਾ ਹੁੰਦਾ ਵੀਡੀਓ 'ਚ ਕਿ ਤੁਹਾਨੂੰ ਪ੍ਰੋਪਰ ਪਤਾ ਚੱਲ ਜੇ, ਤੁਹਾਨੂੰ ਪਿਕ ਮੰਗਣ ਦੀ ਲੋੜ ਨਾ ਪਵੇ। ਆ ਲਓ, ਇਸੇ ਕਰਕੇ ਆਪਾਂ ਸਾਰੇ ਪੀਸ ਓਪਨ ਕਰਦੇ ਹੁੰਦੇ ਆ। ਲਓ ਜੀ, ਸਪੈਸ਼ਲ ਇੱਕ ਆਏਗਾ ਬੜਾ ਪਿਆਰਾ ਮਾਊਸ ਕਲਰ ਜੀ, ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ। ਡਿਜ਼ਾਈਨਿੰਗ ਅਲਟੀਮੇਟ ਹੈ ਜੀ, ਸਪੈਸ਼ਲ ਪੀਸ ਨੇ, digital ਪ੍ਰਿੰਟ ਨੇ, ਨਾਲੇ ਚਿਕਨ ਵਰਕ ਦਾ ਕੰਮ ਹੈ, ਪਾਕਿਸਤਾਨੀ ਟਾਈਪ ਪ੍ਰਿੰਟ ਬੜੇ ਪਿਆਰੇ ਬਣੇ ਹੋਏ ਨੇ, ਸਪੈਸ਼ਲ ਪ੍ਰਿੰਟ ਨੇ। ਆ ਲਓ, ਮੈਂ ਸਾਰੀ ਡਿਟੇਲ ਸਾਰਾ ਕੁਝ ਦੱਸ ਕੇ ਜਾਣਾ ਹੁੰਦਾ ਜੀ, ਆਪਣੀ ਸ਼ਾਪ ਦਾ ਐਡਰੈਸ ਵੀ, ਆਰਡਰ ਲਈ ਨੰਬਰ ਵਗੈਰਾ ਜੋ ਵੀ ਹੈ, ਸਭ ਕੁਝ ਦੱਸ ਕੇ ਜਾਣਾ ਹੁੰਦਾ। ਬਸ ਤੁਸੀਂ ਮੇਰੀ ਬੇਨਤੀ ਹੈ ਕਿ ਵੀਡੀਓ ਪੂਰੀ ਲਾਸਟ ਤੱਕ ਦੇਖਿਆ ਕਰੋ। ਲਓ ਜੀ, ਆ ਲਓ, ਚੈੱਕ ਕਰੋ, ਲਾਸਟ ਵਾਲਾ ਕਲਰ ਕਿੰਨਾ ਪਿਆਰਾ, ਮਸਟਰਡ। ਸੋ ਹੁਣ ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ ਹੈ WhatsApp ਤੇ। ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਇਆ ਹੋਇਆ ਜੀ। ਬਾਕੀ ਆਪਣੇ ਦੋ ਨੰਬਰ ਨੇ, ਦੋਨਾਂ ਨੰਬਰਾਂ ਤੁਸੀਂ ਕਿਸੇ ਵੀ ਨੰਬਰ ਤੇ WhatsApp ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੰਬਰ ਸਾਡੇ ਦੋ ਨੇ ਜੀ, ਇੱਕ ਤਾਂ ਹੈਗਾ ਜੀ 7837015332, ਇੱਕ ਹੈਗਾ 8528300084, 7837015332, 8528300084। ਇਹ ਦੋ ਨੰਬਰਾਂ ਤੇ WhatsApp ਚੱਲਦਾ ਜੀ। ਇਸ ਦੋਨਾਂ ਨੰਬਰਾਂ ਤੇ ਤੁਸੀਂ ਆਰਡਰ ਕਰਨਾ, ਜਿਹੜੇ ਮਰਜ਼ੀ ਤੇ ਕਰ ਦਿਓ, ਠੀਕ ਹੈ ਜੀ, ਆਰਡਰ ਪਲੇਸ ਹੋ ਜਾਏਗਾ। ਤੇ ਸਾਡੀ ਸ਼ਾਪ ਦਾ ਜਿਹੜਾ ਐਡਰੈਸ ਹੈ, ਅਗਰ ਤੁਸੀਂ ਐਦਾਂ ਦੇ ਹੋਰ ਸੋਹਣੇ ਸੋਹਣੇ ਸੂਟ ਬਾਏ ਕਰਨੇ ਆ ਤਾਂ ਵਿਜ਼ਿਟ ਵੀ ਕਰ ਸਕਦੇ ਹੋ। ਸਾਡੀ ਸ਼ਾਪ ਦਾ ਐਡਰੈਸ ਹੈਗਾ ਜੀ Amritsariya mal jain ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। Amritsariya mal jain ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਤੇ ਵੀਡੀਓ ਨੂੰ ਕਰ ਦਿਓ ਹੁਣ share. Thank you so much.